ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ ਕਿਸਾਨ ਭਰਾਵਾਂ ਨੂੰ। ਕਿਸਾਨ ਵੀਰੋ, ਆਪਾਂ ਇੱਕ ਹਫ਼ਤਾ ਪਹਿਲਾਂ ਇਸ ਮਿਰਚੀ ਵੀਡੀਓ ਬਣਾਈ ਸੀਗੀ ਤੇ ਪਰ ਵੀਡੀਓ ਅੱਜ ਆਪਾਂ ਪੋਸਟ ਕੀਤੀ ਸੁਬਾਹ, ਜਿਹੜੀ ਵੀਡੀਓ ਅੱਜ ਉਹ ਪਾਈ ਹੋਈ ਆ, ਤੁਸੀਂ ਵੇਖ ਸਕਦੇ ਹੋ। ਉਹ ਵੀਡੀਓ ਤਾਂ ਆਪਾਂ ਪਾਈ ਸੀਗੀ ਵੀ ਤੁਸੀਂ ਉਹ ਮਿਰਚ ਨੂੰ ਗੌਰ ਨਾਲ ਵੇਖੋ, ਤੇ ਆਪਾਂ ਦੁਬਾਰੇ ਹਫ਼ਤੇ ਬਾਅਦ ਉਸੇ ਮਿਰਚ ਦੀ ਅੱਜ ਫੇਰ ਵੀਡੀਓ ਬਣਾ ਰਹੇ ਹਾਂ। ਮੈਂ ਵੀਡੀਓ ਤਾਂ ਨਾਲ ਨਾਲ ਪਾਈ, ਇੱਕ ਵੀਡੀਓ ਸੁਬਾਹ ਪਾਈ, ਹੁਣ ਸ਼ਾਮ ਨੂੰ ਆਪਾਂ ਵੀਡੀਓ ਫੇਰ ਪਾ ਰਹੇ ਹਾਂ ਕਿ ਤੁਹਾਨੂੰ ਦੇਖ ਕੇ ਪਤਾ ਲੱਗੇ ਮਿਰਚ ਵਿੱਚ ਕਿੰਨਾ ਫਰਕ ਪਿਆ। ਹੁਣ ਮੈਂ ਤੁਹਾਨੂੰ ਉਸ ਖੇਤ ਵਿੱਚ ਆਪਾਂ ਖੜ੍ਹੇ ਹਾਂ ਜਿੱਥੇ ਮਿਰਚ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਹੋਏ ਹੋਏ ਸੀਗੇ ਇਹ ਤੋਂ ਹਫ਼ਤਾ ਪਹਿਲਾਂ। ਤੇ ਜੇ ਤੁਸੀਂ ਕਹੋਗੇ ਇਹ ਚੀਜ਼ ਦੀ ਗਵਾਹੀ ਫਾਰਮਰ ਵੀ ਦੇ ਸਕਦਾ ਹੈ, ਜੇ ਨਾ ਫਾਰਮਰ ਦੇਊਗਾ ਜਿਹੜੇ ਲਵੇ ਲਾਉਣੇ ਸਾਰੇ ਗਵਾਂਢੀ ਨੇ ਉਹ ਵੀ ਗਵਾਹੀ ਦੇਣ ਨੂੰ ਤਿਆਰ ਆ ਵੀ ਮਿਰਚ ਨੂੰ 100 ਦਾ 100% ਜਿਹੜਾ ਫਰਕ ਉਹ ਪਿਆ। ਤੁਹਾਨੂੰ ਮਿਰਚ ਵੱਲ ਲੈ ਕੇ ਚੱਲਦਾ, ਤੁਸੀਂ ਮੇਰੇ ਨਾਲ ਬਣੇ ਰਹੋ। ਹਾਂਜੀ ਦੋਸਤੋ, ਤੁਸੀਂ ਜਿਹੜੀ ਮਿਰਚ ਦਾ ਅੱਜ ਦਾ ਜਿਹੜਾ ਟੂਸਾ ਹੈ ਤੁਸੀਂ ਉਹ ਦੇਖ ਸਕਦੇ ਹੋ ਕਿ ਕਿੰਨਾ ਜ਼ਿਆਦਾ ਸੋਹਣਾ ਟੂਸਾ ਨਿਖਰ ਕੇ ਆ ਰਿਹਾ ਤੇ ਮਿਰਚ ਨੇ ਫਰੂਟ ਲੈਣਾ ਸਟਾਰਟ ਕਰਦਾ। ਮਿਰਚ ਬਿਲਕੁਲ ਕੱਚੀ ਹੋ ਕੇ ਹਰੀ ਹੋ ਚੁੱਕੀ ਤੇ ਜਿਹੜਾ ਫਰੂਟ ਹੈ ਉਹ ਵੀ ਲੈਣਾ ਜਿਹੜਾ ਸਟਾਰਟ ਕਰ ਦਿੱਤਾ। ਤੁਸੀਂ ਵੇਖ ਰਹੇ ਹੋ, ਕਿਸੇ ਇਹ ਨਹੀਂ ਵੀ ਤੁਸੀਂ ਮਨ ਚ ਰਹੇ ਖਮਣੀ ਵੀ ਬਾਈ ਨੇ ਦੋ ਬੂਟੇ ਵੀਡੀਓ ਬਣਾ ਲਈ। ਮੈਂ ਸਾਰੇ ਧੁਰ ਤੱਕ ਤੁਹਾਨੂੰ ਜਿਹੜੀਆਂ ਵੱਟਾਂ ਨੇ ਸਾਰੀ ਮਿਰਚ ਵੀਡੀਓ ਦਿਖਾਣਾ। ਅੱਜ ਦਾ ਮਿਰਚ ਦਾ ਜੋਨ ਵੇਖ ਲਿਓ ਤੇ ਜਿਹੜੀ ਹਫਤਾ ਪਹਿਲਾਂ ਸੀ ਉਹ ਵੀਡੀਓ ਆਪਾਂ ਪਾਈ ਹੋਈ ਆ, ਉਹ ਵੀ ਅੱਜ ਸੁਬਾਹ ਪਾਈ ਹੋਈ ਹੈ 6:30 ਵਜੇ, ਤੁਸੀਂ ਉਹ ਵੀਡੀਓ ਦੇਖ ਸਕਦੇ ਹੋ। ਦੇਖੋ ਇੰਨਾ ਫਰਕ ਜਿਹੜਾ ਮਿਰਚ ਨੂੰ ਉਹ ਪੈ ਚੁੱਕਿਆ। ਸੋ ਤਜਰਬੇ ਕਰਨੇ ਬਣਦੇ ਆ ਕਿਉਂਕਿ ਜ਼ਿੰਦਗੀ ਸਿੱਖਣ ਵਾਸਤੇ ਧੱਕੇ ਖਾਣੇ ਪੈਂਦੇ ਆ ਵੱਟਾਂ ਤੇ, ਤੇ ਉਹ ਆਪਾਂ ਵਾਹਿਗੁਰੂ ਕਿਰਪਾ ਨਾਲ ਖਾ ਰਹੇ ਹਾਂ ਤੇ ਜਿਹੜਾ ਉਹਦਾ ਆਨੰਦ ਹੈ ਉਹ ਵੀ ਆ ਰਿਹਾ, ਕਿਉਂਕਿ ਜਦੋਂ ਕੋਈ ਖੇਤ ਅੜਿਆ ਹੋਇਆ ਤੇ ਉਹ ਫਾਰਮਰ ਦੇ ਖੇਤ ਜਾ ਕੇ ਮਿਰਚ ਠੀਕ ਹੁੰਦੀ ਹੈ, ਆਪਣੇ ਹੱਥੋਂ ਠੀਕ ਹੁੰਦੀ ਹੈ, ਕਰਦਾ ਪਰਮਾਤਮਾ ਹੈ, ਤਾਂ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਜਦੋਂ ਫਾਰਮਰ ਨੂੰ ਸਕੂਨ ਮਿਲਦਾ ਹੈ ਤਾਂ ਉਹਦੇ ਨਾਲ ਨਾਲ ਸਾਨੂੰ ਵੀ ਸਕੂਨ ਮਿਲਦਾ। ਤੁਸੀਂ ਵੇਖ ਸਕਦੇ ਹੋ ਮਿਰਚ ਤੇ ਜਿਹੜਾ ਕਿੰਨਾ ਜੋਬਨ ਦੁਬਾਰੇ ਆਇਆ ਤੇ ਮਿਰਚ ਨੇ ਕਿੰਨਾ ਫਰੂਟ ਆ ਉਹ ਲੈਣਾ ਸਟਾਰਟ ਕਰ ਦਿੱਤਾ। ਸੋ ਇਹ ਹੈਗੀ ਹੈ ਮਿਰਚ ਰਾਜਧਾਨੀ ਤੇ ਅੱਗੇ ਹੰਟਿੰਗਟਨ ਵੀ ਲੱਗੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਆਪਾਂ। ਸਾਰੀ ਮਿਰਚ ਜਿਹੜਾ ਪੂਰੀ ਜਵਾਨੀ ਇਸ ਟਾਈਮ ਆਈ ਹੋਈ ਹੈ। ਕੋਈ ਫਾਰਮਰ ਇਹ ਨਾ ਸਮਝ ਲੈ ਕਿ ਬਾਈ ਤੁਸੀਂ ਦੋ ਵੀਡੀਓ ਜਿਹੜੀ ਇੱਕ ਵਾਰ ਦੀ ਵੀਡੀਓ ਬਣਾ ਕੇ ਦਿਖਾਤੀ, ਤੁਸੀਂ ਸਾਰੀ ਮਿਰਚ ਵੇਖ ਸਕਦੇ ਹੋ। ਸਾਰੀ ਮਿਰਚ ਦਾ ਫਰੂਟ ਆ ਲੈਣਾ ਉਹ ਸਟਾਰਟ ਕਰ ਦਿੱਤਾ ਹੈ। ਸੋ ਕਿਸੇ ਵੀ ਸਾਡੇ ਸੱਜਣ ਮਿੱਤਰ ਵੀਰ ਦੀ ਮਿਰਚ ਖਰਾਬ ਹੈ, ਜਿਸ ਤਰ੍ਹਾਂ ਇਕੱਠੀ ਹੋਈ ਖੜ੍ਹੀ ਹੈ, ਉਹ ਚੱਲ ਨਹੀਂ ਰਹੀ, ਤਾਂ ਸਾਡੇ ਨਾਲ ਕੰਟੈਕਟ ਕਰ ਸਕਦਾ ਸੀ। ਹਰੇਕ ਵੀਡੀਓ ਤੇ ਆਪਣਾ ਜਿਹੜਾ ਨੰਬਰ ਹੈ ਉਹ ਨਾਲ ਪਾਉਂਦੇ ਹੁੰਦੇ ਆ ਕਿ ਸਾਡੇ ਫਾਰਮਰ ਵੀਰ ਨੂੰ ਕੋਈ ਨਾ ਕੋਈ ਸਹਿਯੋਗ ਮਿਲ ਸਕੇ। ਤੇ ਬਹੁਤ ਸਾਰੇ ਸਾਡੇ ਫਾਰਮਰ ਵੀ ਕੀ ਕਰਦੇ ਆ, ਫੋਨ ਕਰਕੇ ਪੁੱਛ ਲੈਂਦੇ ਆ, ਲੇਕਿਨ ਬਾਅਦ ਵਿੱਚ ਕੀ ਸਿਸਟਮ ਬੋਲਦੇ ਆ ਵੀ ਬਾਈ ਸਾਨੂੰ ਬਾਟ ਦੂਰ ਹੈ ਯਾਰ, ਅਸੀਂ ਦਵਾਈ ਕਿਵੇਂ ਲੈ ਕੇ ਜਾਈਏ, ਅਸੀਂ ਤਾਂ ਹਨੂੰਮਾਨਗੜ੍ਹ ਤੋਂ ਬੋਲਦੇ, ਅਸੀਂ ਰਾਜਸਥਾਨ ਤੋਂ ਬੋਲਦੇ, ਅਸੀਂ ਫਾਜ਼ਿਲਕਾ ਤੋਂ ਬੋਲਦੇ ਹਾਂ। ਦੇਖੋ ਕਿਸਾਨ ਵੀਰੋ, ਤੁਹਾਡੀ ਫਸਲ ਤੋਂ ਵੱਧ ਕੇ ਤੁਹਾਡੇ ਲਈ ਕੁਛ ਨਹੀਂ ਹੈਗਾ। ਅਗਰ ਫਸਲ ਤੁਹਾਡੀ ਤੰਦਰੁਸਤ ਹੈ ਤਾਂ ਤੁਸੀਂ ਤੰਦਰੁਸਤ ਹੋ।
ਤੇ ਨਹੀਂ ਜਿਹੜਾ ਤੁਹਾਡੀ ਫਸਲ ਦਾ ਨੁਕਸਾਨ ਜਦੋਂ ਹੋ ਗਿਆ, ਫਿਰ ਤੁਹਾਡੇ ਪੱਲੇ ਵੀ ਕੱਖ ਨਹੀਂ ਰਹਿਣਾ। ਇਹ ਗੱਲ ਮੰਨ ਕੇ ਚੱਲਿਓ, ਤੁਹਾਡੀਆਂ ਤਿੰਨ ਫਸਲਾਂ ਖਰਾਬ ਹੋਣੀਆਂ। ਇੱਕ ਆਹ ਗਈ, ਇੱਕ ਜਿਹੜੀ ਬੀਜਣੀ ਸੀ ਉਹ ਗਈ, ਤੇ ਤੀਸਰੀ ਮੂਹਰੇ ਮਿਰਚ ਫਸਲ ਹੈ, ਉਹ ਵੀ ਹਜੇ ਬੀਜਣ ਦਾ ਕੋਈ ਟਾਈਮ ਨਹੀਂ ਨੇੜੇ ਹੈਗਾ। ਸੋ ਇਹ ਆ ਗਈ ਦੂਸਰੀ ਵੈਰਾਈਟੀ ਜਿਹੜੀ ਹੰਟਿੰਗਟਨ ਦੀ ਗੱਲ ਕਰਦੇ ਆਪਾਂ। ਇਹ ਵੀ ਮਿਰਚ ਪੂਰੀ ਖਰਾਬ ਸੀਗੀ। ਦੇਖੋ ਹੁਣ ਇਹਦਾ ਪੱਤਾ ਖੁੱਲ੍ਹਣਾ ਪੂਰਾ ਸਟਾਰਟ ਹੋ ਚੁੱਕਿਆ ਹੈ। ਹੰਟਿੰਗਟਨ ਮਿਰਚ ਜਿਹੜੀ ਛੇਤੀ ਛੇਤੀ ਨਹੀਂ ਖੁੱਲ੍ਹਦੀ ਤੇ ਲੇਕਿਨ ਬਿਲਕੁਲ ਹਰੀ ਤੰਦਰੁਸਤ ਇਹ ਹੋ ਚੁੱਕੀ ਹੈ, ਬਹੁਤ ਸੋਹਣਾ ਤੇ ਕਲਰ ਕੱਢ ਚੁੱਕੀ ਹੈ ਇਹ। ਅਸੀਂ ਕਹਿੰਦੇ ਪ੍ਰਮਾਤਮਾ ਸਾਡੇ ਕਿਸਾਨ ਵੀਰਾਂ ਨੂੰ ਤੰਦਰੁਸਤੀ ਦੇਵੇ, ਇਹਨਾਂ ਨੂੰ ਖੁਸ਼ੀਆਂ ਬਖਸ਼ੇ, ਕਿਉਂਕਿ ਇਹਨਾਂ ਦੇ ਜਿਹੜੇ ਹੱਸਦੇ ਚਿਹਰੇ ਹੈ ਉਹੀ ਚੰਗੇ ਲੱਗਦੇ ਆ, ਮੁਰਝਾਏ ਚਿਹਰੇ ਨਹੀਂ ਚੰਗੇ ਲੱਗਦੇ। ਪਰ ਹੱਥ ਬੰਨ੍ਹ ਕੇ ਬੇਨਤੀ ਹੈ, ਜਦੋਂ ਮਿਰਚ ਵੈਂਟੀਲੇਟਰ ਤੇ ਪੈ ਜਾਂਦੀ ਹੈ, ਸਾਨੂੰ ਤੁਸੀਂ ਉਦੋਂ ਯਾਦ ਕਰਦੇ ਹੋ, ਪਹਿਲਾਂ ਹੀ ਯਾਦ ਕਰ ਲਿਆ ਕਰੋ, ਤੁਹਾਡਾ ਖਰਚਾ ਘੱਟ ਜਾਇਆ ਕਰੇ ਤੇ ਨਾਲ ਜਿਹੜੀ ਤੁਹਾਡੀ ਫਸਲ ਹੈ ਉਹ ਖਰਾਬ ਨਾ ਹੋਵੇ। ਹੁਣ ਤੁਸੀਂ ਜਿਹੜੀ ਅੱਜ ਆਪਾਂ ਵੀਡੀਓ ਪਾਈ ਹੈ ਸਵੇਰ 6:30 ਦੇਖ ਲਿਓ, ਇਸੇ ਮਿਰਚ ਦੀ ਵੀਡੀਓ ਹੈ, ਤੇ ਹੁਣ ਦਾ ਫਰਕ ਵੇਖ ਲਓ ਤੇ ਹਫਤਾ ਪਹਿਲਾਂ ਫਰਕ ਵੇਖ ਲਿਓ। ਤੁਹਾਨੂੰ ਮਿਰਚ ਮੂੰਹੋਂ ਬੋਲ ਕੇ ਦੱਸੂਗੀ ਹਾਂ ਮਿਰਚ ਫਰਕ ਹੈਗਾ। ਤੇ ਇਕੱਲਾ ਐਂ ਫਰਕ ਨਹੀਂ, ਨਾਲ ਜਿਹੜਾ ਫਰੂਟ ਹੈ ਉਹ ਵੀ ਸਟਾਰਟ ਹੋ ਚੁੱਕਿਆ। ਤੁਸੀਂ ਵੇਖੋ ਕਿੰਨੀ ਡੋਡੀ ਮਿਰਚ ਚੱਕ ਰੱਖੀ ਹੈ ਤੇ ਜਿਹੜਾ ਫਰੂਟ ਆ ਉਹ ਬਣਨਾ ਸਟਾਰਟ ਹੋ ਚੁੱਕਿਆ। ਤੇ ਵਾਹਿਗੁਰੂ ਸੁੱਖ ਰੱਖੇ, ਇੱਕ ਹੁਣ ਤੋਂ 10 ਦਿਨਾਂ ਨੂੰ ਮਿਰਚ ਨੇ ਪੂਰਾ ਵਧੀਆ ਜਿਹੜਾ ਕਰਤੱਵ ਉਹ ਦਿਖਾਉਣਾ ਹੈ। ਦਾਤਾ ਸੁੱਖ ਰੱਖੇ, ਇਹ ਚੋਂ ਗੱਡੀਆਂ ਭਰਨਗੀਆਂ, ਵਾਹਿਗੁਰੂ ਕਰਨਹਾਰ ਹੈ, ਸਭ ਤੇ ਕਿਰਪਾ ਬਣਾਈ ਰੱਖੇ। ਧੰਨਵਾਦ ਸਭ ਦਾ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।